ਲੈ ਆ ਫਿਰਦਾ ਮੈਂ ਸਾਰੇ ਪਿੰਡ 'ਚ ਭਾਲਿਆ, ਘਰੇ ਭਾਲਿਆ। ਹੋਰ ਕੀ ਹਾਲ ਆ ਬਾਈ?
ਠੀਕ ਹੈ।
ਤੇ ਟਰੈਕਟਰ ਚਾਹੀਦਾ ਸੀ ਤੇਰਾ ਯਾਰ ਘੰਟਾ ਕ।
ਲੈ ਜਾ।
ਤੇ ਮੈਂ ਘੰਟੇ ਕੁ ਨੂੰ ਛੱਡ ਜੂ, ਚੰਗਾ?
ਚੰਗਾ।
ਤੇ ਹਾਲ ਮੈਂ ਉਹਨਾਂ ਦੇ ਪੁੱਛਿਆ ਤੇ ਘੰਟੇ ਕੁ ਨੂੰ ਛੱਡ ਜੂਗਾ, ਚੰਗਾ?
ਤੇਲ ਮਿਲ ਲਾ।
ਤੇਲ ਮਿਲ ਲੈਨੇ ਆ। ਕਿੱਥੇ ਆ ਬਾਈ ਗੇਜ? ਤੇਲ ਮਿਲ ਲੈਨੇ ਆ।
ਉੱਥੇ ਪਈ ਆ।
ਲਾ ਜਾ ਬਾਈ, ਤੇਲ ਮਿਲ ਗਈ। ਆਏ ਆ ਪਈ ਗੇਜ, ਸਾਫ਼ ਕਰ ਲਗੇ ਮਾੜੀ ਜਿਹੀ ਯਾਰ, ਮਿੱਟੀ ਲੱਗ ਜਾਂਦੀ ਐ। ਲਾ ਦੇਖ ਬਾਈ, ਚਾਰ ਤੇ ਅੱਧੀ, ਸਾਢੇ ਚਾਰ ਉਂਗਲਾਂ ਬਾਈ।
ਬਾਈ ਬਣ ਕੇ ਪੂਰਾ ਕਰ ਦੀ ਤੇਲ।
ਬਾਈ ਯਾਰ ਆਪਾਂ ਤਾਂ ਇਹੋ ਜਿਹੇ ਬੰਦੇ ਨਹੀਂ, ਜੇ ਤੇਰੀਆਂ ਸਾਢੇ ਚਾਰ ਉਂਗਲਾਂ ਨਾ ਤੇ ਡੂਢ ਉਂਗਲ ਵੱਧ ਹੀ ਕਰਕੇ ਛੱਡ ਕੇ ਜਾਊਂਗਾ। ਦਸ ਲੱਖ ਦਾ ਸੰਦਾ ਵੀ ਦਿੱਤਾ ਯਾਰ ਤੂੰ, ਤੇ ਭਾਵੇਂ ਕਦੋਂ ਮਰਜ਼ੀ ਚੈੱਕ ਕਰ ਲਈ, ਛੇ ਉਂਗਲਾਂ ਕਰਕੇ ਛੱਡ ਕੇ ਜਾਊਂਗਾ।
ਬਹੁਤ ਬਹੁਤ ਧੰਨਵਾਦ ਫਿਰ ਤਾਂ ਤੇਰਾ।
ਹਾਂ ਬਾਈ, ਮੈਂ ਪੂਰਾ ਕਰਕੇ ਤੇਰਾ ਡੂਢ ਉਂਗਲ ਉੱਤਦੀ ਪਾ ਕੇ ਜਾਊਂਗਾ।
ਦੇਖਦੇ ਆ, ਚੱਲ ਬਾਈ।
ਨਹੀਂ ਯਾਰ, ਆਪਾਂ ਉਹਨਾਂ ਚੋਂ ਹੈ ਨਹੀਂਗਾ।
ਕਈਆਂ ਨੂੰ ਸੰਦਾ ਦੇ ਤਾਂ ਦੇਈਦਾ, ਜਿੰਨਾ ਤੇਲ ਮਿਲਦੇ ਆ ਉਹ ਤੋਂ ਵੀ ਅੱਧੀ ਉਂਗਲ ਘੱਟ ਪਾ ਕੇ ਜਾਂਦੇ ਆ।
ਨਹੀਂ ਨਹੀਂ ਬਾਈ, ਆਪਾਂ ਇਹੋ ਜਿਹੇ ਨਹੀਂ, ਆਪਾਂ ਨੂੰ ਕਦੋਂ ਮਰਜ਼ੀ ਪਰਖ ਲਈ, ਜਦੋਂ ਛੱਡਣ ਆਇਆ ਉਦੋਂ ਵੀ ਤੈਨੂੰ ਤੇਲ ਮਨਾ ਕੇ ਜਾਊਂਗਾ, ਠੀਕ ਹੈ? ਆਪਾਂ ਉਹੋ ਜਿਹੇ ਬੰਦੇ ਨਹੀਂ। ਤੂੰ ਦਸ ਲੱਖ ਦਾ ਉਹਦਾ ਮੈਨੂੰ ਸੰਦ ਦੇਤਾ ਹਨਾ, ਕਿਰਾਏ ਤੇ ਮੈਂ ਲੈ ਕੇ ਜਾਂਦਾ ਦੋ ਹਜ਼ਾਰ ਮੈਨੂੰ ਉਹ ਪੈਂਦਾ, ਠੀਕ ਹੈ? ਤੇਲ ਤੇ ਆ ਤੇਰਾ ਡੂਢ ਉਂਗਲ ਚ ਕਿੰਨਾ ਕੁ ਪੈ ਜੂਗਾ? ਡੂਢ ਲੀਟਰ ਪਊਗਾ, ਦੋ ਲੀਟਰ।
ਹਾਂ।
ਹੈ ਸਾਰਾ ਦੋ ਸੌ ਦਾ। ਜੇ ਮੈਨੂੰ ਮੰਗਣਾ ਪੈਂਦਾ ਤਾਂ ਦੋ ਹਜ਼ਾਰ ਲਾਉਣਾ ਪੈਂਦਾ, ਠੀਕ ਹੈ? ਤੇ ਇਸ ਕਰਕੇ ਮੈਂ ਤੇਰਾ ਵੱਧ ਹੀ ਕਰਕੇ ਜਾਊਂਗਾ ਬਾਈ ਬਣ ਕੇ, ਉਹੋ ਜਿਹੇ ਬੰਦੇ ਹੈ ਨਹੀਂਗੇ ਆਪਾਂ, ਠੀਕ ਹੈ?
ਚੱਲ ਦੇਖਦੇ ਆ ਵੀ ਅੱਜ ਤੱਕ ਤਾਂ ਕੋਈ ਪੂਰਾ ਨਹੀਂ ਕਰਕੇ ਗਿਆ।
ਨਹੀਂ ਨਹੀਂ ਯਾਰ, ਆਪਣੇ ਤੇ ਵਿਸ਼ਵਾਸ ਰੱਖ ਪੂਰਾ, ਆਪਾਂ ਇਹੋ ਜਿਹਾ ਲਾਂਭਾ ਨਹੀਂ ਆਉਣ ਦਿੰਦੇ। ਕਈ ਹੁੰਦੇ ਆ ਹਾਂ ਪੰਜਾਂ ਉਂਗ- ਪੰਜੇ ਉਂਗਲਾਂ ਬਰਾਬਰ ਵੀ ਨਹੀਂ ਹੁੰਦੀਆਂ ਹਨਾ, ਤੇ ਕਈ ਤੇਲ ਮਿਣ ਕੇ ਮੰਨ ਲਾ ਪੂਰਾ ਵੀ ਨਹੀਂ ਪਾ ਕੇ ਜਾਂਦੇ ਪਤੰਦਰ।
ਹਾਂ ਬਈ, ਇਹੀ ਗੱਲ ਐ, ਤੇਲ ਮਿਲ ਕੇ ਲੈ ਜਾਂਦੇ ਆ ਤੇ ਆਪਦੇ ਵਾਰੀ ਉਂਗਲੀ ਕੱਟੀ ਜਾਂਦੇ ਆ।
ਨਹੀਂ ਨਹੀਂ ਯਾਰ, ਇਹ ਆਪਾਂ ਕਦੇ ਨਹੀਂ ਕਰਦੇ। ਤੂੰ ਜਦੋਂ ਮੈਂ ਤੇਲ ਮਿਣਨ ਆਇਆ ਨਾ, ਅਹ ਛੱਡ ਕੇ ਗਿਆ ਮਿਣਿਆ ਤੇਲ, ਉਦੋਂ ਤੂੰ ਆਪ ਹੀ ਦੇਖ ਲਈ, ਠੀਕ ਹੈ?
ਚੱਲ ਬਈ ਠੀਕ ਹੈ, ਤੇਰੇ ਤੇ ਮਾਣ ਹੈ।
ਚੱਲ ਠੀਕ ਹੈ, ਠੀਕ ਹੈ ਬਾਈ, ਫਿਰ ਮੈਂ ਲੈ ਕੇ ਜਾਣਾ, ਚੰਗਾ? ਬਸ ਦਸ ਕੁ ਮਿੰਟਾਂ ਨੂੰ। ਵਾਹਿਗੁਰੂ ਤੇਰੀ ਆਸਾ ਪ੍ਰਮਾਤਮਾ। ਓਏ ਹਾਏ ਹਾਏ, ਲੈ ਕਿੱਧਰ ਗਿਆ ਬਾਈ? ਤੇਲ ਮਨਾ ਦਈਏ। ਓ ਬਾਈ ਆ, ਓ ਬਾਈ ਆ, ਆ ਜਾ ਉਰੇ, ਆਈ ਤੇਲ ਮਿਣਗੇ। ਆ ਜਾ
ਆ ਗਿਆ।
ਆ ਜਾ, ਆ ਜਾ ਬਾਈ ਯਾਰ, ਤੇਲ ਮਨਾ ਕੇ ਜਾਈਏ ਯਾਰ, ਮੈਨੂੰ ਕੰਮ ਹੈ।
ਆਉਣਾ।
ਚੱਲ ਬਾਈ ਮੈਂ ਨਾ।
ਲੈ ਭਰਾਵਾ, ਬਹੁਤ ਬਹੁਤ ਪਹਿਲਾਂ ਤੇਰਾ ਧੰਨਵਾਦ ਤੇ ਟਰੈਕਟਰ ਦਿੱਤਾ ਹਨਾ। ਤੇ ਹੁਣ ਆਹ ਲੈ ਤੇਰਾ ਵਾਅਦਾ ਪੂਰਾ ਕਰ ਦਗੇ। ਆਹ ਲੈ ਭਰਾਵਾ, ਉਹਦੇ ਵਾਂਗੂ ਉਂਗਲਾਂ ਉਂਗਲਾਂ ਆਈਆਂ ਨਹੀਂ ਘੁੱਟਦਾ ਮੈਂ ਲੋਕਾਂ ਵਾਂਗੂ ਹਨਾ। ਦੇ ਖੁੱਲੀਆਂ ਉਂਗਲਾਂ, ਚਾਰ ਤੇ ਦੋ ਛੇ, ਠੀਕ ਹੈ।
ਬਹੁਤ ਬਹੁਤ ਧੰਨਵਾਦ ਭਰਾ ਤੇਰੇ।
ਹਾਂ, ਆਪਾਂ ਨਹੀਂ ਉਹਨਾਂ ਵਾਂਗੂ ਵੀ ਮੰਨ ਲੈ ਲੈ ਕੇ ਅਗਲਾ ਸਾਢੇ ਚਾਰ ਉਂਗਲਾਂ ਗਿਆ ਹੋਊ ਹਨਾ, ਘੁੱਟ ਘੁੱਟ ਕੇ ਜਮਾ ਚਾਰ ਤੇ ਲਿਆਵਾਂਗੇ। ਆਪਾਂ ਡੂਢ ਉਂਗਲ ਵੱਧ ਹੀ ਪਾ ਕੇ ਗਏ ਆ ਯਾਰ। ਤੂੰ ਦਸ ਲੱਖ ਦਾ ਸੰਦਾ ਵੀ ਦਿੱਤਾ ਹੈ, ਉਹਨਾਂ ਵਰਗੇ ਹੈ ਨਹੀਂ ਕਈ। ਹਾਂ, ਪੰਜੇ ਉਂਗਲਾਂ ਤੇਰੀ ਵੀ ਗੱਲ ਮੰਨਦਾ ਮੈਂ, ਬਰਾਬਰ ਨਹੀਂ ਹੁੰਦੀਆਂ। ਕਈ ਟਰੈਕਟਰ ਲੈ ਜਾਂਦੇ ਆ ਬੰਦੇ ਦਾ ਸੰਦ ਸੰਦੇ ਦਾ ਸਾਰਾ ਕੁਝ ਮੰਗ ਕੇ, ਅਗਲਾ ਦਸ ਲੱਖ ਦਾ ਟਰੈਕਟਰ ਦਿੰਦਾ ਹੈ, ਫੇਰ ਅੱਧੀ ਉਂਗਲ ਪਿੱਛੇ ਉਹਦੇ ਨਾਲ ਲੜ ਕੇ ਜਾਣਗੇ ਹੈ। ਜਾਂ ਅਗਲਾ ਆਖੂ ਸਾਢੇ ਚਾਰ ਸੀ ਨਾ ਬਾਈ ਚਾਰ ਸੀ, ਜਮਾ ਘੁੱਟ ਘੁੱਟ ਕੇ ਪਾਉਣਗੇ ਉਂਗਲਾਂ। ਵੀ ਅਗਲੇ ਨੇ ਤੈਨੂੰ ਦਸ ਲੱਖ ਦਾ ਟਰੈਕਟਰ ਦੇਤਾ ਪਤੰਦਰਾ, ਤੇਰਾ ਚਾਰ ਹਜ਼ਾਰ ਦਾ ਫਾਇਦਾ ਕਰਤਾ ਤੇ ਤੂੰ ਉੱਤੋਂ ਉਂਗਲਾਂ ਜਮਾ ਘੁੱਟ ਘੁੱਟ ਕੇ ਪਾਈ ਜਾਂਦੇ ਹੈ। ਉਹ ਜਿਹੇ ਬੰਦੇ ਹੈ ਨਹੀਂ ਯਾਰ ਆਪਾਂ। ਚੱਲ ਠੀਕ ਆ ਬਾਈ ਫਿਰ।
ਬਾਈ ਚਲੋ ਬਾਈ, ਤੂੰ ਬਹੁਤ ਵਧੀਆ ਬੰਦਾ ਨਿਕਲਿਆ।
ਹਾਂ ਬਾਈ, ਧੰਨਵਾਦ ਭਰਾਵਾ ਤੇਰਾ ਵੀ, ਤੂੰ ਇੰਨੇ ਸੰਦ ਦਿੱਤਾ ਆਪਾਂ ਨੂੰ ਤੇ।
ਬਾਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਜਿਹਦਾ ਤੁਸੀਂ ਦਸ ਲੱਖ ਦਾ ਸੰਦ ਮੰਗ ਕੇ ਲੈ ਕੇ ਜਾਂਦੇ ਆ, ਬਾਈ ਬਣ ਕੇ ਉਹਦੇ ਨਾਲ ਉਂਗਲ ਤੇਲ ਪਿੱਛੇ ਰੌਲਾ ਨਾ ਪਾਇਆ ਕਰੋ। ਧੰਨਵਾਦ ਜੀ।